ਸਤਿ ਸ਼੍ਰੀ ਅਕਾਲ ਜੀ। ਤੇ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬੜੇ ਟਾਈਮ ਬਾਅਦ ਵਲੌਗ ਸ਼ੁਰੂ ਕਰਦੇ ਪਏ ਆ, ਕਿਉਂਕਿ ਆਪਣਾ ਜਿਹੜਾ ਪਿਛਲਾ ਚੈਨਲ ਸੀਗਾ ਨੂਰਪੁਰ ਸੰਧੂ ਫੈਮਿਲੀ, ਤੇ ਉਹ ਕਿਸੇ ਕਾਰਨਾਂ ਕਰਕੇ ਬੰਦ ਹੋ ਗਿਆ ਵਾ। ਤੇ ਅੱਜ ਤੋਂ ਹੁਣ ਆਪਾਂ ਵਲੌਗ ਪਾਇਆ ਕਰਾਂਗੇ ਆਹ ਚੈਨਲ ਤੇ। ਇਹ ਚੈਨਲ ਦਾ ਨਾਂ ਹੈਗਾ ਵਾ munda sandhua da। ਤੇ ਮੱਝਾਂ ਮੁੱਝਾਂ ਆਪਾਂ ਸਾਰੀਆਂ ਚੋਲੀਆਂ ਵਾ, ਦੁੱਧ ਪਾ ਆਂਦਾ, ਗੋਹਾ ਸੁੱਟ ਆਂਦਾ। ਤੇ ਲੋਹੜੀ ਜਿਵੇਂ ਕਿ ਆਉਣ ਵਾਲੀ ਆ, ਤੇਰਾਂ ਤਰੀਕ ਦੀ ਲੋਹੜੀ ਆ, ਤੇ ਅੱਜ ਹੋ ਗਈ ਆ ਅੱਠ ਤਰੀਕ। ਤੇ ਅੱਜ ਆਪਾਂ ਥੋੜੇ ਬਹੁਤੇ ਗੁੱਡੇ ਡਾਵਾਂਗੇ ਤੇ ਗੁੱਡੇ ਆਪਾਂ ਲੈ ਕੇ ਆਉਨੇ ਆ। ਤੇ ਗੱਟੂ ਮੇਰੇ ਕੋਲ ਪਿਆ ਹੀ ਆ, ਤੇ ਹੁਣ ਆਪਾਂ ਗੁੱਡੇ ਲੈ ਕੇ ਆਉਨੇ। ਚਲੋ, ਗੁੱਡੇ ਆਪਾਂ ਲੈ ਆਂਦੇ ਆ ਫਿਲਹਾਲ ਲਈ ਤਾਂ ਆਪਾਂ ਤਿੰਨ ਹੀ। ਇਹ ਗੁੱਡੇ ਟੌਫੀ ਖਾਣੀ ਪਈ, ਮੈਨੂੰ ਵੀ ਦੇ ਦੇ।
ਨਹੀਂ।
ਦੇ ਦੇ।
ਮੈਨੂੰ ਖਾਣਾ।
ਤੂੰ ਮੈਨੂੰ ਨਹੀਂ ਖਾਣਾ, ਮੈਨੂੰ ਦੇ ਦੇ। ਚੱਲ ਰਹਿਣ ਦੇ। ਗਾਇਜ਼, ਆਹ ਗੁੱਡੇ ਲੈ ਕੇ ਆਏ ਆ ਆਪਾਂ, ਆਹ ਡਿਜ਼ਾਈਨ ਤੈਨੂੰ ਅੱਡ ਅੱਡ ਰੰਗ ਲੈ ਕੇ ਆਏ ਤੇ ਅੱਡ ਅੱਡ ਡਿਜ਼ਾਈਨ ਆ। ਤੇ ਆਪਣੇ ਇੱਧਰ ਘਰ ਦੇ ਕੋਲ ਹੀ ਆ ਤਾਈ ਜੀ ਕਹਿੰਦਾ ਤੂੰ ਪਾੜ ਦੇਣੇ ਸੀ।
ਅਰੇ ਔਰ ਗੁੱਡੇ ਚੜਨੇ ਆ।
ਗੁੱਡੇ ਚੜਾਉਣੇ ਆ, ਤੈਨੂੰ ਆਉਂਦੇ ਚੜਾਉਣੇ?
ਅਲੇ।
ਨਹੀਂ ਆਉਂਦੇ, ਤੈਨੂੰ ਨਹੀਂ ਆਉਂਦੇ। ਤੇ ਯੁਵਰਾਜ ਗਿਆ ਆਪਦਾ ਗੱਟੂ ਲੈਣ, ਤੇ ਇੱਧਰ ਕਰਨ ਗੁੱਡਾ ਚੜਾਈ ਜਾਂਦਾ, ਦਿੰਦਾ ਨਹੀਂ ਪਿਆ। ਆ ਵੇ, ਉਡਾ ਲਿਆ ਫੇਰ, ਇਹਨੇ ਛੱਡਿਆ ਤਾਂ ਹੈਗਾ ਸੀ।
ਡੋਰ ਲੈਣ ਗਿਆ ਤੇਰੇ ਵਾਲੀ ਗੰਢਾਂ ਹੀ ਬੜੀਆਂ ਆਉਂਦੀਆਂ ਪਈਆਂ ਵਿੱਚ।
ਅੱਛਾ।
ਅੰਦਰਾਂ ਦਾ ਗੰਢਾ ਪਾਣੀ।
ਡੋਰ ਤੋੜ ਦਿੰਨੇ, ਕੋਈ ਨਹੀਂ। ਆਪਾਂ ਹੁਣ ਆਪਾਂ ਚੱਲਦੇ ਹਾਂ ਕੋਠੇ ਤੇ। ਤੇ ਹੁਣ ਆਪਾਂ ਚੱਲਦੇ ਹਾਂ ਛੱਤ ਤੇ, ਕਿਉਂਕਿ ਬੰਦੇ ਆਪਣੇ ਸਾਰੇ ਹੈਗੇ ਆ ਛੱਤ ਤੇ। ਗੁੱਡਾ ਆਪਾਂ ਡਾਲਿਆ, ਇੱਕ ਆਪਾਂ ਵੱਢ ਚੁੱਕੇ ਆ ਤੇ ਦੂਸਰੇ ਨੇ ਦੂਸਰੇ ਨੇ ਪੇਚਾ ਪਾਉਣ ਲੱਗੇ ਆ। ਤੁਹਾਨੂੰ ਵਿਖਾਉਂਦੇ ਆ ਆਪਾਂ ਹੁਣ ਨਾ ਤੁਹਾਨੂੰ ਮੈਂ। ਬੰਦੇ ਆ ਗਏ ਦੋ ਜਣੇ। ਤੇ ਮਿੱਤਰੋ, ਬੰਦੇ ਆਪਣੇ ਆ ਗਏ ਆ, ਪੇਚਾ ਕਰਨ ਪਾਉਣ ਲੱਗਾ ਵਾ। ਇਹਦੇ ਤੋਂ ਮੈਂ ਖੋਨਾ ਗੁੱਡਾ ਜੀ ਵੀ ਫੋਨ ਫੜ, ਪੇਚਾ ਪਾਈਏ।
ਵਿਆਹ ਕਰਨਾ ਪੇਚਾ ਪਾ ਲੈਂਦੇ ਭਰਾਵਾ ਮੈਂ ਤਾਂ ਤੂੰ ਬਣਾਉਣੀ।
ਗੁੱਡਾ ਹੀ ਲੈ ਗਿਆ ਘਰੇ ਖਿੱਚ ਕੇ। ਉੱਪਰੋਂ ਦੀ ਧਰੀਏ ਕਿ ਥੱਲੋਂ ਦੀ ਪਾਈਏ ਵਿੱਚ?
ਥੱਲੋਂ ਦੀ ਖਿੱਚ ਲਾ। ਹਵਾ ਵੀ ਐਨ ਹੋ ਗਈ ਹੁਣ, ਖਿੱਚਾ ਬੜਾ ਵਧੀਆ ਲੱਗਾ ਜਲਾਉਣਾ ਉਹਦਾ।
ਪਿੱਛੇ ਨੂੰ ਕਿੱਧਰ ਹੋਈ ਜਾਣਾ, ਉੱਥੇ ਹੋ।
ਉਹ ਤਾਂ ਥੱਲੇ ਹੀ ਲੈ ਗਿਆ, ਗੁੱਡੇ ਥੱਲੇ ਲੈ ਗਿਆ। ਅਰੇ ਨੂੰ
ਉਹ ਪਿੱਛੇ ਹੋ ਗਿਆ ਥੋੜਾ ਜਿਹਾ। ਪੇਚਾ ਪੈਣ ਲੱਗਾ ਜੀ।
ਉਹ ਝਾਲਰ ਜਾਂਦੀ, ਉਹ ਆ ਜਾਂਦੀ ਡੋਰ।
ਕੀ ਆ ਕੀ ਕੀਤਾ ਈ?
ਸੱਚੀ ਸੱਚੀ ਭੱਜਾ।
ਆ ਕੀ ਕੀਤਾ ਈ ਓਏ ਇੱਕਦਮ ਹੀ?
ਖਿੱਚ ਕੇ ਜਾਂ ਹੈ ਨਹੀਂ ਕਦੀ ਵੀ ਜਾਣਾ।
ਹਾਂ, ਖਿੱਚ ਲਾ ਕੇ ਆਪਾਂ ਦੇ ਵਿੱਚ ਹੀ ਵੜਾਉਣਾ ਆਪਾਂ ਇੱਕ।
ਚੱਲ ਚੱਲ, ਖਿੱਚ ਦੇ, ਖਿੱਚ ਉਹ। ਚੱਲ ਚੱਲ, ਖਿੱਚਿਆ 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 ਖਿੱਚਿਆ, ਰੁਕੀ ਨਾ, ਰੁਕੀ ਨਾ।
ਜਾ ਓਏ, ਜਾ ਜਾ ਜਾ, ਚੱਲ ਚੱਲ। ਜਾ ਓਏ।
ਖਿੱਚਿਆ ਤਾਂ ਬੜੀ ਤੇਜ਼ ਸੀ। ਮਾੜਾ ਜਿਹਾ ਫਰਕ ਰਹਿ ਗਿਆ।
ਲੈ ਵਲੌਗ ਸ਼ੁਰੂ ਤੋਂ ਜਾ ਲਿਆ, ਉਸ ਵੇਲੇ ਗੁੱਡਾ ਲੈ ਗਿਆ ਮੇਰਾ।
ਹੱਥੋਂ ਲਾਉਣਾ ਨਾ ਨਹੀਂ ਪਿੱਛੇ ਵੇ ਕਿੱਥੇ ਆ ਗਿਆ ਉਹ ਗੁੱਡਾ ਨਹੀਂ, ਉਹ ਵੇ ਹਾ ਵੇ ਕਿੱਥੇ ਆ ਗਿਆ। ਹੱਥੋਂ ਲਾਉਣਾ ਉਹਨੇ। ਤੂੰ ਲਵਾ ਵੀ ਲੈਣਾ ਜਿੱਦਾਂ ਦੇ ਤੇਰੇ ਲਾ ਲੱਗ ਗਏ।
ਲਾ ਲੈਂਦੇ ਹੱਥ।
ਖਿੱਚਿਆ ਖਿੱਚਿਆ ਉਹ ਹੱਥ ਵੱਜੇ ਬੜੀ ਜ਼ੋਰ ਦੀ। ਅੱਧੀ ਆ ਵੀ ਮੁੱਕੀ ਸਾਡੇ। ਚੱਲ ਖਿੱਚਿਆ ਖਿੱਚਿਆ ਖਿੱਚਿਆ, ਰੁਕੀ ਨਾ।
ਉਹ ਲੈ ਉਹ ਜਾਂਦਾ।
ਠੀਕ ਆ ਮੁੰਡਿਆ, ਲਾਈਕ।
ਹੁਣ ਆਪਾਂ ਗੁੱਡਾ ਛੱਡ ਲਿਆ ਵਾ ਆਹ ਵਾਲਾ, ਪਰੀ ਛੱਡੀ ਆ ਤੇ ਆ ਰਿਹਾ ਉਹਦਾ ਗੁੱਡਾ।
ਪਰੀ।
ਆਵੇ ਕਿੱਧਰ ਲਈ ਜਾਂਦਾ, ਉਹ ਰਿਹਾ ਤੇ ਆ ਰਹੀ ਆਪਣੀ ਪਰੀ ਤੇ ਆਹ ਪਿਆ ਆਪਣਾ ਗੱਟੂ। ਤੇ ਹੁਣ ਆਪਾਂ ਪਾਉਨੇ ਪੇਚਾ। ਹਵਾ ਚੱਲ ਗਈ ਫਿਲਹਾਲ। ਉਹ ਸਾਹਮਣੇ ਝੰਡੇ ਲੱਗੇ ਆ ਤੇ ਝੰਡੇ ਜਮਾਂ ਨਹੀਂ ਹਿਲਦੇ ਪਏ। ਉਹ ਰਹੇ ਦੋ ਝੰਡੇ, ਉਹ ਜਮਾਂ ਨਹੀਂ ਹਿਲਦੇ ਪਏ। ਹਵਾ ਚੱਲ ਗਈ ਆ ਤੇ ਫਿਰ ਵੀ ਆਪਣਾ ਗੁੱਡਾ ਚੜੀ ਜਾਂਦਾ ਮਾੜਾ ਮੋਟਾ। ਆ ਤਾਂ ਸਿਰ ਤੇ ਹੀ ਲੈ ਆਇਆ ਗੁੱਡਾ ਹੀ।
ਓਏ, ਤੈਨੂੰ ਪਿੱਛੇ ਨੂੰ ਹੋਏ, ਪਿੱਛੇ ਨੂੰ।
ਆਵੇ ਡੋਰ ਛੱਡ ਲਈ ਇੱਕ ਮਿੰਟ, ਹੁਣ ਚੜ ਗਈ ਆ।
ਦੂਰ ਤਾਂ ਛੱਡ ਲੈਨੇ ਆ, ਗੱਟੂ ਕੋ ਆ ਪਿੱਛੋਂ।
ਓਏ ਆ ਤਾਂ ਛੱਡ
ਗੱਟੂ ਗੱਟੂ ਕੋਲ ਹੋਇਆ ਸੀ ਗੱਲ।
ਆ ਛੱਡ ਲਾ ਯਾਰ।
ਲਈਏ ਗੱਟੂ ਕੋ
ਚਾ ਪੈਣ ਲੱਗਾ ਵਾ, ਉਹਦਾ ਗੁੱਡਾ ਆਵੇ ਤੇ ਆਪਣਾ ਆ ਵਾ, ਸਿਰ ਤੇ ਕਰੀ ਬੈਠਾ ਜਮਾ ਉਹ। ਇੱਕੋ ਕੈਮਰੇ 'ਚ ਦੋ ਦੋ ਗੁੱਡੇ ਆ ਗਏ ਆ ਫਿਲਹਾਲ ਲਈ ਤਾਂ। ਧਰ ਦੇਣ ਲੱਗਾ ਕਰਨ ਉੱਪਰ। ਧਰਤਾ ਧਰਤਾ ਧਰਤਾ, ਵੜਾ ਲਿਆ ਈ। ਉਹ ਲਓ ਜੀ, ਗੁੱਡੇ ਦੀ ਡੋਰ ਉਡਾ ਲਈ ਜੇ ਚੋਬਰ ਨੇ। ਬੱਲੇ ਤੇਰੇ, ਤਲਾਂ ਹੀ ਅੜ ਗਈ ਗੁੱਡੇ ਦੀ। ਅੜ ਗਈ ਕਿ ਵੜਾ ਲਈ ਤਲਾਂ? ਅੱਛਾ, ਅੜੀ ਅੜੀ ਆ।
ਜੀ ਨਹੀਂ ਗੁਰੂਆ ਅੜੀ ਸੀ।
ਮਾਂ ਛੱਡਿਆ ਹੀ ਮਹੀਨਾ ਲਾ ਕੇ, ਮਹੀਨਾ ਲਾ ਕੇ ਕਰਨ ਨੇ ਮਿਹਨਤ ਕਰਕੇ ਛੱਡਿਆ। ਤੇ ਲਓ ਜੀ, ਤਲਾਂ ਹੀ ਅੜ ਗਈ।
ਲਾਣੇ ਪੈ ਗਏ।
ਹੁਣ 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 ਵਿਹਲਾ ਹੋਇਆ, ਉਹਨੇ ਢਿੱਲ ਵੀ ਛੱਡ ਲਈ ਹੁਣ। ਗੁੱਡਾ ਉੱਤਰ ਤਾਂ ਵੇਖ ਬਾਅਦ ਚੋਂ ਫੇਰ ਇਹਨੇ ਲਾ ਲੈਣਾ।
ਲਾ ਲੈਣ ਦਾ, ਬਾਅਦ ਚੋਂ ਡਰਦੇ ਨੇ, ਲਾ ਲੈਣ।
ਉਹ ਰਹੀ ਮਹਾਨ ਸ਼ਖਸੀਅਤ, ਕੋਠੇ ਤੇ ਚੜੀ ਵਿਖਾਉਣੇ ਤੁਹਾਨੂੰ ਜ਼ੂਮ ਕਰ ਕੇ, ਕਾਲੀ ਕੋਟੀ ਵਾਲਾ ਬੰਦਾ ਉਹ ਰਿਹਾ। ਇਹ ਉਹ ਵੇ, ਉਹ ਡਾਉਣ ਪਿਆ ਜੀ। ਗਾਇਜ਼, ਆ ਇੱਧਰ ਮੇਰਾ ਗੁੱਡਾ ਆ, ਆਪਣਾ ਗੱਟੂ ਆ। ਉਹ ਗੁੱਡਾ ਪਾੜ ਗਿਆ ਗਾਇਜ਼ ਮੇਰਾ। ਇੱਧਰ ਪੇਚਾ ਪਾਉਣ ਲੱਗੇ ਕਰਨ ਦੀ ਫੇਰ ਉਹਦੇ ਨਾਲ। ਕਰਨ ਨੇ ਮੇਰੇ ਜਾਣ ਤੋਂ ਬਾਅਦ ਦੋ ਗੁੱਡੇ ਫੇਰ ਬਣਾ ਲਏ ਸੀ। ਇੱਕ ਤਾਂ ਉਹ ਪਿਆ,
ਤੂੰ ਨਹੀਂ ਵੜਾਇਆ, ਇੰਨੇ ਵੜਾਇਆ ਵੇ, ਖੜਾ ਗੋਲਾ ਵੇ, ਇੰਨੇ ਖਿੱਚ ਲਵਾਈਏ।
ਅੱਛਾ, ਇੱਕ ਗੁੱਡਾ ਤਾਂ ਉਹ ਪਿਆ।
ਯਾਰ ਤੇਰੀ ਡੋਰ ਮਾੜੀ ਏ। ਓਏ, ਹੁਣ ਵੇਖ ਲਈ, ਮੈਂ ਆਪਦੀ ਡੋਰ ਲਿਆਂਦੀ ਆ, ਜਾ ਵੱਢਾਂਗੇ।
ਚੱਲ ਠੀਕ ਏ,
ਤੇਰੀ ਡੋਰ ਗੰਦੀ।
ਚੱਲ ਠੀਕ ਏ, ਵੇਖ ਲੈਨੇ ਆ, ਚੱਲ ਵੇਖ ਲੈਨੇ, ਵੇਖ ਲੈਨੇ ਆ, ਵੇਖ ਲੈਨੇ, ਕੋਈ ਨਹੀਂ।
ਮਾੜੀ ਜੀ ਲੱਗਦੀ ਗੁਰੂਆ।
ਤੇਰੀ ਡੋਰ ਨੂੰ ਲਾਂ ਤਾਂ।
ਚੱਲ ਵੇਖ ਲੈਨੇ ਆ, ਲਾ ਦੇ ਕਰਨ ਪੇਚਾ।
ਜਿਹੜਾ ਕਰ ਡੋਰ ਛੱਡ ਲਈ, ਫਿਰ ਚੱਲ ਵਾਲੀ ਉਹਨੂੰ।
ਲਵਾ ਲਾ।
ਲਵਾ ਲਿਆ, ਫੇਰ ਕਹਿਣਾ ਬਈ ਵੱਢਿਆ ਗਿਆ।
ਹਵਾ ਲੱਗਦੀ ਨਹੀਂ ਪਈ ਗੁੱਡੇ ਨੂੰ ਚੱਜ ਤਰ੍ਹਾਂ।
ਹਾਂ, ਡੋਰ ਨਾਲੇ ਨਾ ਭੂ ਵੜ ਦੇਣਾ ਟੈਂਕੀ।
ਚੱਲ ਹੁਣ ਤਾਂ ਢਿੱਲ ਆਪਣੀ ਵਾਹਵਾ ਹੋ ਗਈ।
ਕੀ ਚੱਲਾਂ ਲੈ ਸਵਾ ਆਵੇ ਆ ਵਾ ਲਈ ਜਾਂਦਾ ਸਗੋਂ, ਕਹਿੰਦਾ ਚੱਲ ਪੇਚਾ।
ਸਹੀ ਗੱਲ ਆ। ਉਹਨੇ ਤਾਂ ਅਗਲੇ ਨੇ ਡੋਰ ਛੱਡੀ ਹੋਈ ਆ, ਤਾਂ ਗੁੱਡਾ ਤਾਂ ਹਵਾ ਲੈਣ ਦਿਆ।
ਬਾਬਾ ਪਾ ਪੇਚਾ।
ਉਹਨੇ ਕਹਿਣਾ ਤੁਸੀਂ ਢਿੱਲ ਨਹੀਂ ਛੱਡਣ ਦੇ, ਪੇਚਾ ਮੈਂ ਕਿੱਥੋਂ ਪਾਵਾਂ।
ਬਾਪਾ ਆਪਣੇ ਗੁੱਡੇ ਦੀ ਨੀਲੀ ਪਈ।
ਹੁਣ ਪਾਊ ਬਾਬਾ ਪੇਚਾ। ਬਾਬਾ ਵੀ ਖਿੱਚਣ ਨੂੰ ਹੀ ਫਿਰਦਾ, ਡੋਰ ਉਹਦੀ ਵੀ ਖਿੱਚੀ ਏ।
ਨਹੀਂ, ਅੱਗੇ ਤਾਂ ਢਿੱਲ ਤੇ ਲਾ ਗਿਆ ਫਿਰ ਆਪਣਾ।
ਡੋਰ ਉਹਦੀ ਮੋਟੀ ਹੈ ਨਾ, ਪੇਚਾ ਹੀ ਨਹੀਂ ਪਿਆ। ਖਿੱਚ ਲਾ, ਖਿੱਚ ਲਾ, ਫੋਕੀਆਂ ਹੀ।
ਪੇਚਾ ਨਹੀਂ ਪਿਆ ਤਾਈਓ ਤਾਂ ਖਿੱਚ ਲਾ, ਖਿੱਚ ਲਈ ਆ ਉਹਨੇ ਉੱਤੇ ਕਰੀ ਆਪਣੀ।
ਹਾਂ,
ਹਾਂ, ਪੈਂਚਰ ਲਵਾ ਲੈਂਦਾ।
ਸਹੀ ਗੱਲ ਆ।
ਹਵਾ ਕਹਿਣ ਹੋਈ ਯਾਰ, ਮਿੱਟੀ ਮੁੱਟੀ ਡਾ ਕੇ ਵੇਖ ਲਓ।
ਉਹ ਝੰਡੇ ਲੱਗੇ ਨੇ, ਹਵਾ ਤਾਂ ਉੱਧਰ ਦੀ ਏ ਜਿੱਧਰ ਨੂੰ ਆਪਾਂ ਡੋਨੇ ਪਏ ਆ। ਉਹ ਲੱਗੇ ਝੰਡੇ, ਉਹ ਹਿੱਲਣ ਡਿਆ,
ਫਿਰ ਗੁੱਡੇ ਹੀ ਪਾ।
ਉਹ ਵੇ ਝੰਡਾ ਹਿੱਲਣ ਡਿਆ।
ਗੁੱਡਾ ਬੜਾ ਭਾਰਾ।
ਗੁੱਡਾ ਸਹੀ ਗੱਲ ਭਾਰਾ, ਹਵਾ ਬਹੁਤ ਚੱਲਣ ਡਈ ਆ। ਆਵੇ ਗੁੱਡਾ ਉੱਡ ਉੱਡ ਜਾਣ ਡਿਆ। ਚੱਲ ਜਦੋਂ ਪੇਚਾ ਪੈਣ ਲੱਗਾ ਉਦੋਂ ਵਿਖਾਵਾਂਗੇ ਗਾਇਸ ਤੁਹਾਨੂੰ। ਇਹਨਾਂ ਨੇ ਮਹੀਨਾ ਲਾ ਦੇਣਾ ਹਲੇ। ਮੈਂ ਵਲੌਗ ਮਾੜਾ ਜਿਹਾ ਬੰਦ ਕੀਤਾ ਹੀ ਸੀਗਾ, ਦੋ ਜਣਿਆਂ ਨੇ ਗੁੱਡਾ ਫੇਰ ਵਢਾ ਲਿਆ। ਉਹ ਵੀ ਗੁੱਡਾ ਡਿੱਗਾ ਉਹ ਘਰ 'ਚ ਹੀ, ਜਿੱਥੇ ਅੱਗੇ ਉਹ ਸ਼ੈੱਡ ਤੇ ਡਿੱਗੀ ਸੀ ਪਰੀ, ਉਹਨੇ ਹੀ ਵੱਢਿਆ ਫੇਰ। ਦੋਵੇਂ ਜਣੇ ਜਦੋਂ ਜਦੀ ਹੋਏ ਪਏ ਆ ਅਸੀਂ। ਤੇ ਹੁਣ ਮੈਂ ਛੱਡਦਾ ਵਾਂ ਤੇ ਵੇਖਦੇ ਆ ਮੈਂ ਵਢਾਉਣਾ ਕਿ ਵੱਢਦਾ।
ਪੇਚਾ ਕਹਿੰਦੇ ਪੈ ਪੈ ਜਾਣ ਲੱਗਾ ਜੇ।
ਗੁੱਡਾ ਤੂੰ ਸਾਰਾ ਲਾ ਲਿਆ ਹੈ। ਉਹ ਥੱਲੇ ਨੂੰ ਖਿੱਚਿਆ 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 ਤੇਜ਼ ਖਿੱਚਿਆ ਤੇਜ਼ ਖਿੱਚਿਆ।
ਪੇਚਾ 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 ਕਹਿੰਦੇ ਪੈਣ ਲੱਗਾ ਜੇ। ਉਹ ਲੈ ਗਿਆ ਈ। ਚੱਲ ਈ ਆ ਜਾਂਦਾ ਈ। ਆ ਰਿਹਾ ਕਹਿੰਦੇ ਖੜਾ ਹੋਇਆ।
ਚੱਲ।
ਤੇ ਗਾਇਜ਼ ਹੁਣ ਆਏ ਆਪਾਂ ਚਾਰ ਲੈਣ ਤੇ ਗੁੱਡੇ ਗੱਡੇ ਆਪਾਂ ਡਾਲੇ ਆ।
ਕਰੀ ਨਾ ਪੱਲੀ ਹੌਲੀ ਮੇਰੇ ਤੇ ਸੁੱਟੀ ਨਾ ਉੱਪਰ ਨਾ।
ਹੈਂ?
ਤੇ ਗਾਇਸ, ਚਾਰ ਪੁੱਟ ਕੇ ਆਪਾਂ ਆ ਗਏ ਆ ਤੇ ਅੱਜ ਆਪਾਂ ਕੁਝ ਲਿਆ ਵਾ ਚੀਜ਼ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਕੀ ਹੋਇਆ ਵਾ। ਤੇ ਗਾਇਸ, ਆਪਾਂ ਲਏ ਆ ਡਰਾਈ ਫਰੂਟ ਤੇ ਉੱਪਰੋਂ ਉੱਪਰੋਂ ਡੈਕੋਰੇਸ਼ਨ ਹੈ ਪੂਰੀ ਕੀਤੀ ਹੋਈ ਆ ਤੇ ਉੱਪਰ ਗਿਰੀਆਂ ਪਈਆਂ ਸੀਗੀਆਂ। ਅਸੀਂ ਕਿਹਾ ਵੀ ਚੱਲ ਪੂਰੀਆਂ ਹੋਣਗੀਆਂ, ਚੁੱਕ ਕੇ ਵੇਖੀਆਂ ਇਹ ਵੀ ਅੱਧੀਆਂ ਨੇ ਤੇ ਸਾਰੇ ਡੱਬੇ ਦੀ ਅੱਧੀ ਦਾ ਵਿੱਚ ਚੈਰੀ ਆ ਤੇ ਆ ਉੱਪਰੋਂ ਉੱਪਰੋਂ ਡੈਕੋਰੇਸ਼ਨ ਕੀਤੀ ਆ। ਆ ਕਾਜੂ ਵੀ ਐਂ ਹੀ ਰੱਖੇ ਹੋਏ ਅੱਧੇ ਅੱਧੇ। ਤੇ ਅਸੀਂ ਕਿਹਾ ਵੀ ਚੱਲ ਵਧੀਆ ਹੋਣਗੇ, ਅਸੀਂ ਲੈ ਲਏ। ਤੇ ਜਦੋਂ ਅਸੀਂ ਸਾਰਾ ਵਿੱਚੋਂ ਵੇਖਿਆ ਡੱਬਾ ਕੱਢ ਕੇ ਤੇ ਵਿੱਚੋਂ ਨਿਕਲੇ ਆ ਇਹ। ਹੁਣ ਸਾਨੂੰ ਇਹ ਨਹੀਂ ਪਤਾ ਲੱਗਣ ਡਿਆ ਇਹ ਹੈ ਕੀ ਚੀਜ਼ ਆ ਤੇ ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹ ਚੀਜ਼ ਕਿਹੜੀ ਆ। ਉੱਪਰੋਂ ਉੱਪਰੋਂ ਤਾਂ ਐਂ ਬੜੀ ਡੈਕੋਰੇਸ਼ਨ ਕੀਤੀ ਸੀ ਤੇ ਵਿੱਚੋਂ ਉਹ ਨਿਕਲਦਾ ਜੇ। ਤੇ ਇਹ ਪਹਿਲਾਂ ਤਾਂ ਜਦੋਂ ਭਾਈ ਆਇਆ, ਉਹ ਆਂਦਾ ਵੀ ਢਾਈ ਸੌ ਰੁਪਈਏ ਦਾ ਇੱਕ ਡੱਬਾ ਵਾ। ਤੇ ਅਸੀਂ ਚੱਲ ਕਿਹਾ, ਮੇਰੇ ਦਾਦੂ ਸੀਗਾ ਤੇ ਦਾਦੂ ਆਂਦਾ ਵੀ ਚੱਲ ਥੋੜ੍ਹਾ ਸਸਤਾ ਕਰ ਲਓ। ਤੇ ਮੈਂ ਬਾਰਗਨਿੰਗ ਕਰਕੇ ਤੇ ਅਸੀਂ ਢਾਈ ਸੌ ਦੇ ਦੋ ਡੱਬੇ ਲੈ ਲਏ ਤੇ ਫਿਰ ਉਹਨੂੰ ਤਿੰਨ ਸੌ ਰੁਪਈਆ ਦੇ ਤਾ ਤੇ ਅਸੀਂ ਤਿੰਨ ਹੀ ਲੈ ਆਂਦੇ। ਆਹ ਚੱਲ ਬਾਕੀ ਸਮਾਨ ਅਸੀਂ ਖਾ ਲਿਆ ਤੇ ਚੈਰੀ ਅਸੀਂ ਇਹਦੇ ਚੋਂ ਕੱਢ ਲਈ ਆ। ਤੇ ਆਹ ਇੱਕ ਡੱਬਾ ਬੰਦ ਪਿਆ ਤੇ ਆਹ ਇੱਕ ਡੱਬਾ ਖੋਲ੍ਹਿਆ ਵਾ। ਆਹ ਤਿੰਨ ਡੱਬੇ ਆਪਾਂ ਲਏ ਤੇ ਇਹ ਵੀ ਆਪਣੇ ਨਾਲ ਠੱਗੀ ਵੱਜੀ ਪੂਰੀ।
ਜਾਂ ਸੁੱਕੇ ਬਣਾ ਜਿਹੜੇ ਕੱਚੇ ਡਿੱਗ ਪੈਂਦੇ ਆ।
ਤੇ ਗਾਇਜ਼, ਮੱਝਾਂ ਮੁੱਝਾਂ ਚੋ ਕੇ ਆਪਾਂ ਹੋ ਗਏ ਹਾਂ ਵਿਹਲੇ, ਦੁੱਧ ਆਪਾਂ ਪਾ ਆਂਦਾ ਵਾ ਤੇ ਸਾਰਾ ਕੰਮ ਹੁਣ ਆਪਾਂ ਉਹ ਆਪਣਾ ਹੋ ਗਿਆ ਓਕੇ। ਤੇ ਅੱਜ ਮੈਂ ਪਹਿਲਾਂ ਸਵੇਰੇ ਤਾਂ ਉਡਾਏ ਗੁੱਡੇ ਤੇ ਮੈਂ ਸਾਰਾ ਦਿਨ ਗੁੱਡੇ ਹੀ ਉਡਾਈ ਗਿਆ ਤੇ ਬਾਅਦ 'ਚੋਂ ਸ਼ਾਮ ਨੂੰ ਮੈਂ ਲੇਟ ਹੋ ਗਿਆ ਚਾਰ ਪੁੱਟਣ, ਅਸੀਂ ਬਹੁਤ ਲੇਟ ਗਏ ਤੇ ਫਿਰ ਮੈਨੂੰ ਬੜੀਆਂ ਹੀ ਗਾਲਾਂ ਪਈਆਂ। ਤੇ ਫਿਰ ਜਿਵੇਂ ਆਪਾਂ ਤੁਹਾਨੂੰ ਡਰਾਈ ਫਰੂਟਸ ਵਿਖਾਏ ਤੇ ਡਰਾਈ ਫਰੂਟਸ ਮੈਂ ਤੁਹਾਨੂੰ ਇਹੀ ਕਹਿਣਾ ਵਾ ਵੀ ਘਰੇ ਜੇ ਕੋਈ ਆਵੇ ਭਾਈ ਤੇ ਨਾ ਹੀ ਲਿਓ, ਕਿਉਂਕਿ ਏਡੇ ਵਧੀਆ ਨਹੀਂ ਨਿਕਲਦੇ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।